ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰੀ ਜਾਂਦੀ ਹੈ ਕਿ ਪਿੰਡ ਸੂਰੇਵਾਲਾ, ਤਹਿਸੀਲ ਗਿੱਦੜਬਾਹਾ, ਜ਼ਿਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਤਿੰਨ ਤੇ ਚਾਰ ਜਨਵਰੀ ਨੂੰ ਪਹਿਲਾ ਬੱਕਰੀ ਮੇਲਾ ਲੱਗਣ ਜਾ ਰਿਹਾ ਹੈ, ਯਾਨੀ ਕਿ ਕੱਲ੍ਹ ਤੇ ਪਰਸੋਂ। ਤੇ ਸਾਰੇ ਹੀ ਵੀਰ ਵੱਧ ਤੋਂ ਵੱਧ ਬੱਕਰੀ ਪਾਲਕ ਵੀਰ, ਵਪਾਰੀ ਵੀਰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਤੇ ਬਾਈ ਦਾ ਨੰਬਰ ਤੁਹਾਨੂੰ ਦੱਸਦੇ ਹਾਂ, ਪਵਨ ਦਾ, ਪਵਨ ਸਿੰਘ ਬਾਂਦਰ ਦਾ ਬਾਈ ਦਾ ਨੰਬਰ ਹੈਗਾ ਗਾ ਸੱਤ ਨੌ ਸੱਤ ਸੌ ਤੇਤੀ ਚੌਵੀ ਸੱਤ ਸੌ ਇਕੱਤੀ, ਸੱਤ ਨੌ ਸੱਤ ਸੌ ਤੇਤੀ ਚੌਵੀ ਸੱਤ ਸੌ ਇਕੱਤੀ। ਤੇ ਦੂਜੇ ਬਾਈ ਦਾ ਨਾਂ ਹੈਗਾ ਕਾਲਾ ਬਾਂਦਰ, ਉਹਦਾ ਬਾਈ ਦਾ ਨੰਬਰ ਹੈਗਾ ਨੜਿਨਵੇਂ ਅੱਠ ਸੌ ਅਠਾਸੀ ਅੜਤਾਲੀ ਛੇ ਸੌ ਇੱਕੀ, ਨੜਿਨਵੇਂ ਅੱਠ ਸੌ ਅਠਾਸੀ ਅੜਤਾਲੀ ਛੇ ਸੌ ਇੱਕੀ। ਤੇ ਐਂਟਰੀ ਫੀਸ ਹੈਗੀ ਹੈ ਜੀ, ਐਂਟਰੀ ਫੀਸ ਦਾ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਦੇ ਨਾਮ ਦਿੱਤੇ ਦੇ।
ਐਂਟਰੀ ਫੀਸ ਜਿਹੜੀ ਪਹਿਲੀ ਐਂਟਰੀ ਫੀਸ ਹੈ ਜੀ, ਉਹ ਹੈਗੀ ਹੈ ਦੋ ਤੋਂ ਚਾਰ ਦੰਦ ਹਜ਼ਾਰ ਰੁਪਏ। ਅਤੇ ਦੂਜੀ ਐਂਟਰੀ ਫੀਸ ਹੈਗੀ ਹੈ ਛੇ ਤੋਂ ਅੱਠ ਦੰਦ ਪੰਦਰਾਂ ਸੌ ਰੁਪਏ। ਅਤੇ ਛੋਟੇ ਜਾਣੀ ਕਿ ਖੀਰੇ ਪੱਠਾਂ, ਬੀਟਲ ਪੱਠਾਂ, ਖੀਰੇ ਬੱਕਰੀਆਂ ਅਤੇ ਪੱਠਾਂ ਦੀ ਹੈਗੀ ਹੈ ਜੀ ਫੀਸ ਹਜ਼ਾਰ ਰੁਪਏ। ਅਤੇ ਐਂਟਰੀ ਫੀਸ ਹੈਗੀ ਹੈ ਖੀਰੇ ਪੱਠਾਂ ਅਤੇ ਭੇਡਾਂ ਦੀ ਪਹਿਲਾ ਨਾਮ 'ਚ ਹੈਗੀ ਜੀ ਪੰਜ ਸੌ ਰੁਪਏ। ਅਤੇ ਉਸ ਤੋਂ ਬਾਅਦ ਐਂਟਰੀ ਫੀਸ ਹੈਗੀ ਹੈ ਪੰਦਰਾਂ ਸੌ ਰੁਪਏ ਅੱਠ ਦੰਦ ਤੋਂ ਉੱਪਰ ਵਾਲੇ ਜੀ। ਅਤੇ ਆਪਾਂ ਇੱਕ ਵਾਰ ਤੁਹਾਨੂੰ ਨੰਬਰ ਹੋਰ ਦੱਸ ਦਿੰਦੇ ਹਾਂ। ਤਿੰਨ ਅਤੇ ਚਾਰ ਜਨਵਰੀ ਨੂੰ ਮੇਲਾ, ਪਹਿਲਾ ਮੇਲਾ ਭਰਨ ਜਾ ਰਿਹਾ ਅਤੇ ਸਾਰੇ ਹੀ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰੀ ਜਾਂਦੀ ਹੈ ਕਿ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੇ। ਬਾਈ ਪਵਨ ਦਾ ਨੰਬਰ ਹੈਗਾ ਜੀ ਸੱਤ ਨੌ ਸੱਤ ਸੌ ਤੇਤੀ ਚੌਵੀ ਸੱਤ ਸੌ ਇਕੱਤੀ। ਬਾਈ ਕਾਲੇ ਦਾ ਨੰਬਰ ਹੈਗਾ ਜੀ ਨੜਿਨਵੇਂ ਅੱਠ ਸੌ ਅਠਾਸੀ ਅੜਤਾਲੀ ਛੇ ਸੌ ਇੱਕੀ। ਅਤੇ ਸਾਰੇ ਹੀ ਬੱਕਰੀ ਪਾਲਕ ਵੀਰਾਂ ਅਤੇ ਵਪਾਰੀ ਵੀਰਾਂ ਨੂੰ ਬੇਨਤੀ ਕਰੀ ਜਾਂਦੀ ਹੈ ਕਿ ਤਿੰਨ ਅਤੇ ਚਾਰ ਜਨਵਰੀ ਨੂੰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।